ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਪੰਜਾਬ ਦੇ ਜਿਹੜੇ ਸਿੰਗਰ ਨੇ ਪੂਰੀ ਦੁਨੀਆ 'ਚ ਮਕਬੂਲ ਨੇ, Diljit Dosanjh ਹੋਣ, Satinder Sartaj ਹੋਣ, ਕਰਨ ਔਜਲਾ ਹੋਣ, ਏਪੀ ਢਿੱਲੋਂ ਹੋਣ, ਲਿਸਟ ਬਹੁਤ ਲੰਬੀ ਹੈ। ਇਹਨਾਂ ਦੇ ਜੋ ਫੈਨਸ ਨੇ ਪੂਰੀ ਦੁਨੀਆ ਦੇ ਵਿੱਚ ਮੌਜੂਦ ਨੇ। ਜਦੋਂ ਇਹਨਾਂ ਦੇ ਸ਼ੋਅ ਲੱਗਦੇ ਨੇ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ। ਬਗੈਰ ਟਿਕਟ ਲੋਕ ਵੀ ਸਟੇਜਾਂ ਦੇ ਬਾਹਰ ਤੇ ਪੰਡਾਲ ਦੇ ਬਾਹਰ ਨੱਚ ਰਹੇ ਹੁੰਦੇ ਨੇ। ਪਰ ਹੁਣ ਇਹੀ ਸਿੰਗਰ ਜੋ ਪੰਜਾਬ ਦੇ ਵਿੱਚ, ਖਾਸ ਕਰ ਚੰਡੀਗੜ੍ਹ ਦੇ ਵਿੱਚ ਪਰਫਾਰਮ ਕਰਨ ਆਉਂਦੇ ਨੇ, ਹੁਣ ਉਹਨਾਂ ਨੇ ਤੌਬਾ ਕਰ ਲਈ ਹੈ। ਤੌਬਾ ਇਸ ਕਰਕੇ ਕੀਤੀ ਹੈ ਕਿਉਂਕਿ ਉਹ ਉਹਨਾਂ ਨੂੰ ਪਰੇਸ਼ਾਨੀ ਲੋਕਾਂ ਦੀ ਭੀੜ ਤੋਂ ਨਹੀਂ, ਲੋਕਾਂ ਤੋਂ ਨਹੀਂ ਹੈ, ਸਗੋਂ ਪ੍ਰਸ਼ਾਸਨ ਤੋਂ ਹੈ। ਪ੍ਰਸ਼ਾਸਨ ਦੇ ਵਿੱਚ ਜੋ ਲੋਕ ਅਫਸਰ ਨੇ, ਜੋ ਲੋਕ ਇਸ ਅਜਿਹੇ ਇਵੈਂਟ ਨੂੰ ਆਰਗੇਨਾਈਜ਼ ਕਰਾਉਣ ਦੀ ਜ਼ਿੰਮੇਵਾਰੀ ਜਿਨ੍ਹਾਂ ਦੇ ਮੋਢਿਆਂ ਤੇ ਹੁੰਦੀ ਹੈ, ਉਹਨਾਂ ਤੋਂ ਪਰੇਸ਼ਾਨ ਨੇ। ਅਸੀਂ ਇੱਕ ਇੱਕ ਕਰਕੇ ਦੱਸਦੇ ਹਾਂ ਕਿ ਆਖਿਰਕਾਰ ਫਿਲਹਾਲ Diljit Dosanjh ਤੇ Satinder Sartaj ਕਿਉਂ ਦੁਖੀ ਨੇ ਪ੍ਰਸ਼ਾਸਨ ਤੋਂ। ਇਸ ਤੋਂ ਪਹਿਲਾਂ ਕਰਨ ਔਜਲਾ ਦੀ ਵੀ ਗੱਲ ਕਰਾਂਗੇ ਅਸੀਂ ਕਿ ਕਰਨ ਔਜਲਾ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਚੰਡੀਗੜ੍ਹ 'ਚ ਆਪਣਾ ਸ਼ੋਅ ਲਾਇਆ ਸੀ, ਉਹਨਾਂ ਨੂੰ ਉਹਨਾਂ ਦੇ ਸ਼ੋਅ ਤੋਂ ਪਹਿਲਾਂ ਹੀ 1 ਕਰੋੜ ਤੋਂ ਵੱਧ ਦਾ ਫਾਈਨ ਲਾ ਦਿੱਤਾ ਗਿਆ। ਉਸ ਦੇ ਬਾਰੇ ਵੀ ਅਸੀਂ ਗੱਲ ਕਰਾਂਗੇ, ਪਰ ਜੋ ਮੌਜੂਦਾ ਗੱਲ ਹੈ ਉਸ ਤੋਂ ਅਸੀਂ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲੀ ਗੱਲ ਹੈ, Diljit Dosanjh ਨੇ ਟਵੀਟ ਕੀਤਾ ਅੱਜ ਸਵੇਰੇ ਸਵੇਰੇ, ਬਾਅਦ ਚੋਂ ਕੁਝ ਮਿੰਟਾਂ ਬਾਅਦ ਉਹਨਾਂ ਨੇ ਉਹ ਟਵੀਟ ਡਿਲੀਟ ਵੀ ਕਰ ਦਿੱਤਾ, ਕਿਉਂਕਿ Diljit Dosanjh ਬਾਰੇ ਪਿਛਲੇ 2 ਦਿਨਾਂ ਤੋਂ, ਜਦੋਂ ਤੋਂ ਚੰਡੀਗੜ੍ਹ 34 ਦੇ ਸੈਕਟਰ ਗਰਾਊਂਡ ਦੇ ਵਿੱਚ ਆਪਣਾ ਸ਼ੋਅ ਕਰਕੇ ਗਏ ਨੇ, ਉਸ ਤੋਂ ਬਾਅਦ ਇੱਕ ਖਬਰ ਲਗਾਤਾਰ ਚੱਲ ਰਹੀ ਹੈ ਕਿ Diljit Dosanjh ਨੇ ਇਸ ਗੱਲ ਤੋਂ ਦੁਖੀ ਹੋ ਕੇ ਕਹਿ ਦਿੱਤਾ ਕਿ ਜੋ ਇਨਫਰਾਸਟ੍ਰਕਚਰ ਹੈ, ਜੋ ਮੁੱਢਲੀਆਂ ਸੇਵਾਵਾਂ ਨੇ, ਉਹ ਸਹੀ ਨਾ ਹੋਣ ਕਰਕੇ ਉਹ ਅੱਗੇ ਤੋਂ ਭਾਰਤ 'ਚ ਸ਼ੋਅ ਨਹੀਂ ਕਰਨਗੇ, ਜਦੋਂ ਸਾਰਾ ਕੁਝ ਠੀਕ ਹੋ ਜਾਏਗਾ ਉਦੋਂ ਸ਼ੋਅ ਕਰਨਗੇ। ਉਸ ਤੋਂ ਬਾਅਦ Diljit Dosanjh ਖੁਦ ਸਾਹਮਣੇ ਆਏ। ਉਹਨਾਂ ਨੇ ਟਵਿੱਟਰ ਤੇ ਲਿਖਿਆ ਕਿ ਮੈਂ ਇਹ ਗੱਲ ਸਿਰਫ ਚੰਡੀਗੜ੍ਹ ਪ੍ਰਸ਼ਾਸਨ ਲਈ ਕਹੀ ਸੀ, ਚੰਡੀਗੜ੍ਹ ਦੇ ਵਿੱਚ ਸ਼ੋਅ ਨਾ ਕਰਨ ਦੀ ਗੱਲ ਕਹੀ ਸੀ, ਪੂਰੇ ਭਾਰਤ ਲਈ ਨਹੀਂ ਕਹੀ ਸੀ। ਉਹ ਤਾਂ ਇਹ ਗੱਲ ਕਹਿ ਰਹੇ ਸਨ। ਇਸ ਤੋਂ ਬਾਅਦ ਇੱਕ ਲੈਟਰ ਹੋਰ ਵੀ ਵਾਇਰਲ ਹੋ ਜਾਂਦੀ ਹੈ। ਉਹ ਲੈਟਰ ਹੈ ਫਿਰਦੌਸ ਪ੍ਰੋਡਕਸ਼ਨ ਦੀ, ਜੋ ਕਿ Satinder Sartaj ਨਾਲ ਜੁੜੀ ਹੋਈ ਹੈ, ਮਕਬੂਲ ਗਾਇਕ ਨੇ। Satinder Sartaj ਦੇ ਨਾਲ ਜੁੜੀ ਹੋਈ ਇਸ ਪ੍ਰੋਡਕਸ਼ਨ ਨੇ ਇੱਕ ਚਿੱਠੀ ਲਿਖੀ ਹੈ ਪੰਜਾਬ ਗਵਰਨਮੈਂਟ ਦੇ ਨਾਂ ਤੇ, ਉਸ ਦੇ ਵਿੱਚ ਆਪਣੀ ਖੁੱਲ੍ਹ ਕੇ ਭੜਾਸ ਕੱਢੀ ਹੈ। ਭੜਾਸ ਇਸ ਤਰ੍ਹਾਂ ਕੱਢੀ ਹੈ, ਤੁਹਾਨੂੰ ਇਸ ਪੂਰੇ ਲੈਟਰ ਨੂੰ ਜਦੋਂ ਅਸੀਂ ਪੜ੍ਹਦੇ ਜਾਵਾਂਗੇ, ਤੁਹਾਨੂੰ ਸਮਝਾਉਂਦੇ ਜਾਵਾਂਗੇ ਤੇ ਤੁਹਾਨੂੰ ਵੀ ਗੱਲ ਲੱਗੇਗੀ ਕਿ ਆਖਿਰਕਾਰ ਦਰਦ ਤਾਂ ਹੈ, ਸਿੰਗਰ ਆਖਿਰਕਾਰ ਕਿਉਂ ਤੌਬਾ ਕਰ ਰਹੇ ਨੇ ਸ਼ੋਅ ਲਾਉਣ ਤੋਂ। ਤਾਂ ਇਸ ਦੇ ਵਿੱਚ ਲਿਖਿਆ ਗਿਆ, ਪੰਜਾਬ ਗਵਰਨਮੈਂਟ ਦੇ ਨਾਮ ਤੇ ਇੱਕ ਚਿੱਠੀ ਲਿਖੀ ਗਈ ਜਿਸ ਦੇ ਵਿੱਚ ਲਿਖਿਆ ਗਿਆ ਕਿ Punjab government should adopt a one window policy। ਯਾਨੀ ਕਿ ਵਨ ਵਿੰਡੋ ਪਾਲਿਸੀ ਦਾ ਮਤਲਬ ਕਿ ਮੰਨ ਲਓ ਕਿ ਅਗਲੇ ਮਹੀਨੇ ਦੀ ਕਿਸੇ ਵੀ ਤਰੀਕ ਨੂੰ ਕਿਸੇ ਸਿੰਗਰ ਦਾ ਜਦੋਂ ਕੋਈ ਸ਼ੋਅ ਹੋਣ ਵਾਲਾ ਹੈ ਤਾਂ ਉਹ ਸਿਰਫ ਐਪਲੀਕੇਸ਼ਨ ਦੇਵੇ, ਉਹ ਸਿੰਗਰ ਦੀ ਜੋ ਵੈਨਿਊ ਹੈ, ਐਂਟਰੀ ਐਗਜ਼ਿਟ ਕੀ ਹੋਏਗੀ, ਕੀ ਬੈਠਣ ਦੀ ਤਰਤੀਬ ਹੋਏਗੀ, ਇਹ ਸਾਰੀ ਗੱਲ ਗਵਰਨਮੈਂਟ ਦੇ ਜਾਂ ਉਸਦੇ ਅਧਿਕਾਰੀਆਂ ਦੀ ਹੋਵੇ, ਨਾ ਕਿ ਜੋ ਆਰਗੇਨਾਈਜ਼ਰ ਨੇ ਸ਼ੋਅ ਦੇ ਉਹਨਾਂ ਦੀ ਹੋਵੇ ਜਾਂ ਉਸ ਗਾਇਕ ਦੀ ਟੀਮ ਦੀ ਹੋਵੇ। ਇਸ ਦੇ ਵਿੱਚ ਜੋ ਦਰਦ ਛਲਕਿਆ, ਉਸ ਦੇ ਵਿੱਚ ਲਿਖਦੇ ਹੋਏ ਫਿਰਦੌਸ ਪ੍ਰੋਡਕਸ਼ਨ ਨੇ ਕੀ ਲਿਖਿਆ? ਉਹਨਾਂ ਨੇ ਕਿਹਾ ਕਿ ਤੁਹਾਡੀ ਅਸੀਂ ਨੋਟਿਸ ਲਿਆਉਣਾ ਚਾਹੁੰਦੇ ਹਾਂ। ਇਹ ਪੰਜਾਬ ਗਵਰਨਮੈਂਟ ਨੂੰ ਚਿੱਠੀ ਲਿਖੀ ਹੈ। ਇਹ ਕਿਹਾ ਕਿ ਅਸੀਂ ਤੁਹਾਡੀ ਨੋਟਿਸ 'ਚ ਲਿਆਉਣਾ ਚਾਹੁੰਦੇ ਹਾਂ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸ਼ੋਅ ਕੀਤਾ ਸੀ, ਜਿਸ ਦੇ ਰਿਗਾਰਡਿੰਗ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਤੇ ਚੰਡੀਗੜ੍ਹ ਦੇ ਡੀਜੀਪੀ ਨੂੰ ਲਿਖਿਆ ਸੀ ਤੇ ਆਪਣੀਆਂ ਗੱਲਾਂ ਰੱਖੀਆਂ ਸਨ, ਪਰ ਸਾਡੇ ਕੋਲ ਹਜੇ ਤੱਕ ਕੋਈ ਜਵਾਬ ਨਹੀਂ ਆਇਆ।
ਜੋ ਗੱਲਾਂ ਰੱਖੀਆਂ ਗਈਆਂ ਸਨ, ਉਸ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ Satinder Sartaj ਦਾ ਜਦੋਂ ਸ਼ੋਅ ਸੀ, ਉਸ ਵੇਲੇ ਜੋ ਲੋਕ ਅੰਦਰ ਦਾਖਲ ਹੋਏ ਫੈਨ ਦੇ ਤੌਰ ਤੇ, ਉਹਨਾਂ ਲੋਕਾਂ ਨੂੰ ਕਈ ਪੁਲਿਸ ਵਾਲਿਆਂ ਨੇ ਖੁਦ ਐਂਟਰੀ ਕਰਵਾਈ ਤੇ ਇਹ ਵੀ ਇਲਜ਼ਾਮ ਲਾਇਆ ਗਿਆ ਕਿ ਜਿਹੜੀਆਂ ਪਰਮਿਸ਼ਨਾਂ ਮਿਲਦੀਆਂ ਨੇ, ਉਹ ਪਰਮਿਸ਼ਨਾਂ ਇਸ ਕਰਕੇ ਵੀ ਦੇਰੀ ਨਾਲ ਕੀਤੀਆਂ ਜਾਂਦੀਆਂ ਨੇ ਕਿਉਂਕਿ ਪ੍ਰਸ਼ਾਸਨ ਦੇ ਵਿੱਚ ਬੈਠੇ ਅਧਿਕਾਰੀ ਫ੍ਰੀ ਪਾਸ ਦੀ ਮੰਗ ਕਰਦੇ ਨੇ, ਉਸ ਵੇਲੇ ਤੱਕ ਸਾਡੀਆਂ ਜੋ ਪਰਮਿਸ਼ਨਾਂ ਨੇ, ਜੋ ਹੋਰ ਬਾਕੀ ਚੀਜ਼ਾਂ ਨੇ, ਉਹਨਾਂ ਨੂੰ ਲਟਕਾ ਕੇ ਰੱਖਿਆ ਜਾਂਦਾ ਹੈ। ਇਸ ਤੋਂ ਇਲਾਵਾ Satinder Sartaj ਨੇ ਇਹ ਵੀ ਲਿਖਿਆ ਕਿ ਜਦੋਂ ਸਾਡੇ ਸ਼ੋਅ ਹੁਣ ਟਿਕਟਾਂ ਦੇ ਰਾਹੀਂ ਵਿਕਣ ਲੱਗ ਗਏ ਨੇ, ਇਹ ਇੱਕ ਚੰਗੀ ਗੱਲ ਹੈ, ਪਰ ਪਹਿਲਾਂ ਜੋ ਪੰਜਾਬੀ ਸਿੰਗਰ ਸੀ, ਉਹ ਵਿਆਹਾਂ ਤੋਂ ਲੈ ਕੇ ਕਬੱਡੀ ਟੂਰਨਾਮੈਂਟਾਂ ਦੇ ਵਿੱਚ ਹੀ ਗਾਉਂਦੇ ਸੀ। ਹੁਣ ਉਹਨਾਂ ਦੀ ਦੁਨੀਆ ਦੇ ਪੱਧਰ ਤੇ ਪਛਾਣ ਹੋ ਰਹੀ ਹੈ, ਇਸ ਕਰਕੇ ਟਿਕਟਿੰਗ ਕਰਕੇ ਸ਼ੋਅ ਮੰਗਾਏ ਜਾਂਦੇ ਨੇ, ਕਰਵਾਏ ਜਾਂਦੇ ਨੇ ਤੇ ਲੋਕ ਪਹੁੰਚਦੇ ਨੇ। ਪਰ ਜਦੋਂ ਪ੍ਰਸ਼ਾਸਨ ਦੇ ਲੋਕ ਇਸ ਤਰ੍ਹਾਂ ਦੀਆਂ ਗੜਬੜੀਆਂ ਕਰਦੇ ਨੇ ਤਾਂ ਉਹ ਆਪਣੇ ਲੋਕਾਂ ਨੂੰ ਸ਼ੋਅ ਦੇ ਅੰਦਰ ਵਾੜ ਦਿੰਦੇ ਨੇ। ਇਸ ਤੋਂ ਬਾਅਦ ਜੋ ਲੋਕ ਟਿਕਟ ਨੰਬਰ ਲੈ ਕੇ ਅੰਦਰ ਆਉਂਦੇ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਬੈਠਣ ਦੀ ਵੀ ਥਾਂ ਨਹੀਂ ਮਿਲਦੀ। ਇਸ ਦੇ ਵਿੱਚ ਇੱਕ ਗੱਲ ਹੋਰ ਕਹੀ ਗਈ ਹੈ, ਬੇਹੱਦ ਅਹਿਮ ਗੱਲ ਹੈ ਕਿ ਪਹਿਲਾਂ ਵਿਆਹਾਂ ਦੇ ਵਿੱਚ ਜਾਂ ਹੋਰ ਟੂਰਨਾਮੈਂਟ ਦੇ ਵਿੱਚ ਅਜਿਹੇ ਪੇਸ਼ਕਾਰੀਆਂ ਕੀਤੀਆਂ ਜਾਂਦੀਆਂ ਸੀ ਜਿੱਥੇ ਔਰਤਾਂ ਬੈਠ ਕੇ ਇਸ ਪੇਸ਼ਕਾਰੀ ਦਾ ਆਨੰਦ ਨਹੀਂ ਮਾਣ ਸਕਦੀਆਂ ਸੀ। ਇਸੇ ਕਰਕੇ ਟਿਕਟ ਦੇ ਰਾਹੀਂ ਇਹ ਮੁਮਕਿਨ ਹੋ ਸਕਿਆ ਕਿ ਔਰਤਾਂ ਵੀ ਖੁੱਲ੍ਹ ਕੇ ਇਸ ਤਰ੍ਹਾਂ ਦੇ ਕਨਸਰਟ ਨੂੰ ਇੰਜੋਏ ਕਰ ਸਕਣ। ਪਰ ਜਦੋਂ ਇਸ ਤਰ੍ਹਾਂ ਦੀਆਂ ਗੜਬੜੀਆਂ ਕੀਤੀਆਂ ਜਾਂਦੀਆਂ ਨੇ ਤਾਂ ਫਿਰ ਸਾਨੂੰ ਦੁੱਖ ਹੁੰਦਾ ਹੈ ਕਿ ਔਰਤਾਂ ਦੇ ਲਈ ਜੋ ਬਣਾਈ ਗਈ ਸਪੇਸ ਹੈ, ਉਹ ਵੀ ਖਤਮ ਕੀਤੀ ਜਾ ਰਹੀ ਹੈ। ਇਸ ਕਰਕੇ ਪੰਜਾਬ ਗਵਰਨਮੈਂਟ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਅੱਗੇ ਤੋਂ ਕੋਈ ਵੀ ਸ਼ੋਅ ਕਰਵਾਓ ਤਾਂ ਵਨ ਵਿੰਡੋ ਪਾਲਿਸੀ ਜ਼ਰੂਰ ਕਰੋ। ਵਨ ਵਿੰਡੋ ਪਾਲਿਸੀ ਦਾ ਮਤਲਬ ਕਿ ਸਾਡੇ ਦਿਨ ਮੁਕੱਰਰ ਹੋ ਜਾਣ ਕਿ ਇਸ ਦਿਨ ਸ਼ੋਅ ਹੋਏਗਾ, ਬਾਕੀ ਦੀ ਆਰਗੇਨਾਈਜੇਸ਼ਨ ਚਾਕ ਚੌਬੰਦ ਹੋਵੇ, ਉਹ ਸਰਕਾਰ ਦੀ ਸਾਰੀ ਟੈਨਸ਼ਨ ਹੋਵੇ ਤੇ ਸਰਕਾਰ ਇਸ ਤਰ੍ਹਾਂ ਦੇ ਆਰਗੇਨਾਈਜੇਸ਼ਨ ਨੂੰ ਨੇਪਰੇ ਚਾੜ੍ਹੇ ਬਗੈਰ ਕਿਸੇ ਅਫਸਰ ਦੇ ਵਿੱਚ ਇਨਵੋਲਵਮੈਂਟ ਦੇ ਕਿ ਉਹ ਆਪਣੀਆਂ ਸ਼ਰਤਾਂ ਦੇ ਉੱਪਰ ਟਿਕਟਾਂ ਮੰਗ ਰਿਹਾ ਜਾਂ ਟਿਕਟਾਂ ਜਦੋਂ ਤੱਕ ਉਹਦੇ ਕੋਲ ਨਹੀਂ ਪਹੁੰਚ ਜਾਂਦੀਆਂ, ਉਸ ਵੇਲੇ ਤੱਕ ਇਸ ਸ਼ੋਅ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸੇ ਤਰ੍ਹਾਂ ਹੀ ਕਰਨ ਔਜਲਾ ਦੀ ਅਸੀਂ ਗੱਲ ਕਰਦੇ ਹਾਂ। ਕਰਨ ਔਜਲਾ ਨੇ ਜਦੋਂ ਚੰਡੀਗੜ੍ਹ ਦੇ ਵਿੱਚ ਸ਼ੋਅ ਲਾਇਆ ਸੀ, ਉਸ ਤੋਂ ਪਹਿਲਾਂ ਐਗਜ਼ੀਬਿਸ਼ਨ ਉਹਨਾਂ ਨੇ 34 ਸੈਕਟਰ ਦੇ ਵਿੱਚ ਸ਼ੋਅ ਲਾਇਆ ਸੀ, ਪਰ ਹਜੇ ਇਸ ਦੇ ਬਾਰੇ ਗੱਲਬਾਤ ਹੋ ਹੀ ਰਹੀ ਸੀ, ਉਸ ਤੋਂ ਪਹਿਲਾਂ ਹੀ ਕਈ ਥਾਵਾਂ ਤੇ ਕਰਨ ਔਜਲਾ ਦੇ ਪ੍ਰੋਗਰਾਮ ਦੇ ਹੋਰਡਿੰਗ ਲੱਗ ਗਏ ਸੀ, ਜਿਸ ਤੋਂ ਬਾਅਦ ਕਰਨ ਔਜਲਾ ਨੂੰ ਚੰਡੀਗੜ੍ਹ ਪ੍ਰਸ਼ਾਸਨ ਨੇ 1 ਕਰੋੜ ਤੋਂ ਵੱਧ ਦਾ ਫਾਈਨ ਲਾਇਆ ਸੀ। ਇਹ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਹੈ ਕਿ ਸਿੰਗਰਾਂ ਨੂੰ ਇਸ ਤਰ੍ਹਾਂ ਪਰੇਸ਼ਾਨ ਕੀਤਾ ਜਾਂਦਾ ਹੈ। ਹਾਲਾਂਕਿ ਇਹ ਗੱਲ ਸਮਝਣ ਵਾਲੀ ਹੈ ਕਿ ਜਦੋਂ ਇਸ ਤਰ੍ਹਾਂ ਦੇ ਕਨਸਰਟ ਹੋਣਗੇ ਤਾਂ ਉਹ ਆਰਥਿਕਤਾ ਦੇ ਵਿੱਚ ਹੀ ਮਦਦ ਕਰਨਗੇ, ਲੋਕ ਖਰਚ ਕਰਨਗੇ, ਲੋਕ ਪਹੁੰਚਣਗੇ ਤੇ ਇਸ ਦੇ ਨਾਲ ਸਰਕਾਰੀ ਖਜ਼ਾਨੇ ਦੇ ਵਿੱਚ ਹੀ ਪੈਸਾ ਜਾਏਗਾ, ਟੈਕਸ ਜਾਣਗੇ। ਪਰ ਸ਼ਾਇਦ ਅਫਸਰਾਂ ਨੂੰ ਇਹ ਗੱਲ ਕੌਣ ਸਮਝਾਵੇ, ਉਹਨਾਂ ਨੂੰ ਤਾਂ ਸਿਰਫ ਆਪਣੀਆਂ ਜੇਬਾਂ ਤੇ ਫ੍ਰੀ ਦੇ ਪਾਸ ਹੀ ਉਹਨਾਂ ਨੂੰ ਰਾਸ ਆਉਂਦੇ ਨੇ, ਇਸ ਕਰਕੇ ਅੜਿੱਕੇ ਪਾਏ ਜਾਂਦੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਹਾਲਾਂਕਿ ਇਹ ਗੱਲ ਜਨਤਕ ਨਹੀਂ ਹੈ, ਇਹ ਗੱਲ ਕਿਸੇ ਅਫੀਸ਼ੀਅਲ ਨਹੀਂ ਹੈ, ਪਰ ਉੜਦੀ ਉੜਦੀ ਗੱਲ ਇਹ ਵੀ ਆ ਰਹੀ ਹੈ ਕਿ Diljit Dosanjh ਦਾ ਜੋ ਸ਼ੋਅ ਸੀ, ਉਸ ਸ਼ੋਅ ਦੇ ਵਿੱਚ ਵੀ ਕਰੀਬ-ਕਰੀਬ 5000 ਫ੍ਰੀ ਪਾਸਿਸ ਦੀ ਮੰਗ ਕੀਤੀ ਗਈ ਸੀ ਤਾਂ ਕਿ ਆਪੋ ਆਪਣੇ ਚਹੇਤਿਆਂ ਨੂੰ ਅਫਸਰ ਸਾਹਿਬਾਨ ਹੋਣ ਜਾਂ ਜੋ ਲੋਕ ਇਨਫਲੂਐਂਸ ਕਰਨ ਵਾਲੇ ਲੋਕ ਨੇ, ਜਿਨ੍ਹਾਂ ਦਾ ਰਸੂਖਦਾਰ ਲੋਕ ਨੇ, ਉਹ ਲੋਕ ਇਸ ਸ਼ੋਅ ਤੋਂ ਫ੍ਰੀ ਦੀਆਂ ਟਿਕਟਾਂ ਲੈ ਕੇ ਆਪਣੇ ਚਹੇਤਿਆਂ ਦੇ ਵਿੱਚ ਵੰਡ ਸਕਣ। ਤਾਂ ਕਰੀਬ-ਕਰੀਬ 5000 ਟਿਕਟਾਂ ਦੀ ਵੀ ਮੰਗ ਕੀਤੀ ਗਈ ਸੀ। ਇਦਾਂ ਹੀ ਹੋਇਆ ਕਰਨ ਔਜਲਾ ਦੇ ਸ਼ੋਅ ਦੇ ਵਿੱਚ ਵੀ। ਤਾਂ ਇਸ ਤੋਂ ਬਾਅਦ ਇੱਕ ਸਵਾਲ ਤਾਂ ਜ਼ਰੂਰ ਖੜਾ ਹੁੰਦਾ ਹੈ ਕਿ ਇਹ ਜਦੋਂ ਸਿੰਗਰ ਪੰਜਾਬ ਤੋਂ ਬਾਹਰ, ਚੰਡੀਗੜ੍ਹ ਤੋਂ ਬਾਹਰ, ਚਾਹੇ ਨੋਇਡਾ ਹੋਵੇ, ਲਖਨਊ ਹੋਵੇ, ਜੈਪੁਰ ਹੋਵੇ, ਹੈਦਰਾਬਾਦ ਹੋਵੇ, ਇਹਨਾਂ ਥਾਵਾਂ ਤੇ ਜਾਂਦੇ ਨੇ, ਬੰਬੇ ਜਾਂਦੇ ਨੇ, ਤਾਂ ਇਹਨਾਂ ਦੇ ਸ਼ੋਅ ਫੁੱਲ ਵਿਕ ਜਾਂਦੇ ਨੇ ਤੇ ਬਿਨਾਂ ਕਿਸੇ ਗੜਬੜੀ ਦੇ ਇਹ ਸ਼ੋਅ ਨੇਪਰੇ ਵੀ ਚੜ੍ਹ ਜਾਂਦੇ ਨੇ, ਕੋਈ ਵੀ ਸਮੱਸਿਆ ਨਹੀਂ ਆਉਂਦੀ। ਪਰ ਪੰਜਾਬ ਜਾਂ ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਦੀ ਸਮੱਸਿਆਵਾਂ ਕਿਉਂ ਆ ਰਹੀਆਂ ਨੇ, ਉਹ ਵੀ ਇੰਨੇ ਵੱਡੇ ਸਿੰਗਰ Satinder Sartaj, Diljit Dosanjh? ਕਰਨ ਔਜਲਾ ਦੀ ਗੱਲ ਤਾਂ ਅਸੀਂ ਤੁਹਾਨੂੰ ਦੱਸ ਹੀ ਦਿੱਤੀ, ਏਪੀ ਢਿੱਲੋਂ ਦਾ ਵੀ ਸ਼ੋਅ ਹੋਣ ਵਾਲਾ ਹੈ। ਇਸ ਤੋਂ ਇਲਾਵਾ ਬਾਕੀ ਸਿੰਗਰ ਇੱਥੇ ਆਉਂਦੇ ਨੇ, ਉਹ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਦੇ ਪ੍ਰਸ਼ਾਸਨ ਤੋਂ ਕਿਉਂ ਦੁਖੀ ਨੇ? ਇਹ ਸਵਾਲ ਪ੍ਰਸ਼ਾਸਨ ਦੇ ਸਾਹਮਣੇ ਵੱਡਾ ਹੈ, ਕਿਉਂਕਿ ਜੇਕਰ ਇੰਨੇ ਵੱਡੇ ਸਿੰਗਰ ਆਪਣਾ ਦੁੱਖ ਜ਼ਾਹਿਰ ਕਰਨਗੇ ਖੁੱਲ੍ਹੇ ਤੌਰ ਤੇ ਚਿੱਠੀਆਂ ਲਿਖ ਕੇ, ਤਾਂ ਇਹ ਸਮਝੋ ਕਿ ਜੋ ਲੋਕ ਆਰਗੇਨਾਈਜ਼ਰ ਨੇ, ਜੋ ਪ੍ਰਸ਼ਾਸਨ ਦੇ ਲੋਕ ਬੈਠੇ ਨੇ, ਉਹਨਾਂ ਦੇ ਲਈ ਇਹ ਬੇਹੱਦ ਸ਼ਰਮ ਵਾਲੀ ਗੱਲ ਹੈ, ਕਿਉਂਕਿ ਜਿਹੜੇ ਸਿੰਗਰਾਂ ਨੂੰ ਪੂਰੀ ਦੁਨੀਆ ਸੁਣਦੀ ਹੈ, ਪੰਜਾਬੀ ਗੈਰ ਪੰਜਾਬੀ ਵੀ ਸੁਣਦੇ ਨੇ, ਜਦੋਂ ਉਹ ਸਿੰਗਰ ਆਪਣੇ ਹੀ ਸੂਬੇ ਦੇ ਵਿੱਚ, ਆਪਣੀ ਹੀ ਰਾਜਧਾਨੀ ਦੇ ਵਿੱਚ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਗੇ ਤਾਂ ਬਾਹਰ ਜਾ ਕੇ ਉਹ ਕਿਸ ਤਰ੍ਹਾਂ ਲੋਕਾਂ ਦੇ ਰੂਬਰੂ ਹੋਣਗੇ ਤੇ ਆਪਣੇ ਜੋ ਉਹਨਾਂ ਦਾ ਸੂਬਾ ਹੈ, ਜੋ ਉਹਨਾਂ ਦੀ ਰਾਜਧਾਨੀ ਹੈ, ਉਹਦੀ ਜੋ ਕਾਰਸਤਾਨੀ ਹੈ, ਉਹ ਲੋਕਾਂ ਦੇ ਸਾਹਮਣੇ ਕਿਵੇਂ ਰੱਖਣਗੇ, ਉਸ ਦੇ ਬਾਰੇ ਲੋਕਾਂ ਤੋਂ ਸੁਣਨਾ ਪਏਗਾ।